ਜੀ IPS SSP Shri Muktsar Sahib ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਅਸੀਂ ਮੁਕਤਸਰ ਜ਼ਿਲ੍ਹੇ ਨੂੰ ਕ੍ਰਾਈਮ ਫ੍ਰੀ ਜ਼ਿਲ੍ਹਾ ਰੱਖਣਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਬਲਜਿੰਦਰ ਸਿੰਘ ਨਾਮ ਦੇ ਆਦਮੀ ਨੇ ਇੱਕ ਥਾਣੇ ਆ ਕੇ FIR ਦਰਜ ਕਰਾਈ ਵੀ ਉਹਦੀ ਲੜਕੀ ਆ 16 ਸਾਲ ਦੀ, ਉਹਨੂੰ ਕੋਈ ਦੋ ਮੁੰਡੇ ਜਸ਼ਨਦੀਪ ਤੇ ਸੰਦੀਪ ਸਿੰਘ ਵਰਗਲਾ ਕੇ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਭਜਾ ਕੇ ਲੈ ਗਏ, ਜਿਹਦੇ ਸਬੰਧ 'ਚ FIR number 198 ਮਿਤੀ 9/12/24 ਅੰਡਰ ਸੈਕਸ਼ਨ 137 2 96 BNS ਥਾਣਾ ਕੋਟ ਭਾਈ ਦਾ ਰਜਿਸਟਰ ਕਰਕੇ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਅਸੀਂ ਅਰੈਸਟ ਕਰ ਲਿਆ। ਲੜਕੀ ਦਾ ਮੈਡੀਕਲ ਕਰਾ ਰਹੇ ਹਾਂ, ਉਹਦਾ 164 ਦਾ ਬਿਆਨ ਕਰਵਾਵਾਂਗੇ। ਇਸੇ ਲੜੀ ਦੇ ਤਹਿਤ ਹੀ ਪਰਸੋਂ ਰਾਤ ਨੂੰ ਇਹ ਦੋਨੇ ਮੁੰਡੇ ਤੇ ਲੜਕੀ ਇਹਨਾਂ ਨੇ ਗਿੱਦੜਬਾਹੇ ਕਾਰ ਕਰਾਈ ਕਿਰਾਏ ਤੇ ਪਿੰਡ ਜਾਣ ਵਾਸਤੇ, ਪਰ ਧੂੜਕੋਟ ਜਾ ਕੇ ਇਹਨਾਂ ਨੇ ਡਰਾਈਵਰ ਦੇ ਗਲ 'ਚ ਪਰਨਾ ਪਾ ਕੇ ਉਹਦੇ ਚਪੇੜਾਂ ਮਾਰ ਕੇ ਥੱਲੇ ਲਾਹ ਕੇ ਉਹਦੀ ਕਾਰ ਖੋਹ ਕੇ ਲੈ ਗਏ, ਜਿਹਦੇ ਸਬੰਧ 'ਚ FIR number 197 ਮਿਤੀ 8/12/24 ਅੰਡਰ ਸੈਕਸ਼ਨ 307 351 2 BNS ਥਾਣਾ ਕੋਟ ਭਾਈ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਹ ਤਫਤੀਸ਼ ਦੇ ਵਿੱਚ ਸਾਡੇ ਕੋਲ ਦੋਨੇ ਮੁਕੱਦਮੇ ਜਿਹੜੇ ਟਰੇਸ ਹੋ ਚੁੱਕੇ ਆ। ਕਾਰ ਵੀ ਅਸੀਂ ਰਿਕਵਰ ਕਰ ਲਈ ਹੈ, ਦੋਨੇ ਮੁਲਜ਼ਮ ਅਰੈਸਟ ਕਰ ਲਏ ਆ। ਇਹ ਵਿਦਨ 7 ਕੇ 8 ਘੰਟਿਆਂ 'ਚ ਅਸੀਂ ਮੁਕੱਦਮਾ ਜਿਹੜਾ ਉਹ ਟਰੇਸ ਕਰ ਲਿਆ।
ਕੀ ਕਾਰਨ ਕੀ ਸੀਗਾ ਸਰ ਇਹਨਾਂ ਦਾ? ਪਹਿਲੇ ਹੀ ਮਨਸ਼ਾ ਸੀ ਕਾਰ ਵਾਲੇ ਨੂੰ ਜਾਂ ਬਾਅਦ ਦੇ ਵਿੱਚ ਕੋਈ?
ਐਕਚੁਅਲੀ ਮੈਂ ਇਹਨਾਂ ਨੂੰ ਪੁੱਛਗਿੱਛ ਕੀਤੀ ਜੇ, ਕਹਿੰਦੇ ਜੀ ਅਸੀਂ ਪਿੰਡ ਚੱਲੇ ਸੀ ਆਪਦੇ ਤੇ ਰਾਹ 'ਚ ਆ ਕੇ ਸਾਡੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਕਾਰ ਖੋਹ ਕੇ ਲੈ ਜਾਈਏ, ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਣਾ। ਪਹਿਲਾਂ ਮੁਕੱਦਮਾ ਜਿਹੜਾ ਅਨਨੋਨ ਤੇ ਦਰਜ ਹੋਇਆ ਸੀਗਾ, ਜੋ ਬਾਅਦ ਅਸੀਂ ਤਫਤੀਸ਼ ਕੀਤੀ ਤੇ ਉਹੀ ਦੋਨੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਉਹ ਤੋਂ ਕਾਰ ਖੋਹੀ ਸੀ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈ ਸਰ?
ਨਹੀਂ, ਪਹਿਲਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਜੀ।
ਜਦੋਂ ਕਾਰ ਖੋਹੀ ਗਈ ਸਰ, ਲੜਕੀ ਨਾਲ ਸੀ ਜਾਂ ਦੋਨੇ ਨੇ ਸੀ?
ਲੜਕੀ ਨਾਲ ਹੀ ਸੀ ਜੀ। ਇਹ ਜਿਹੜਾ ਕਾਰ ਦਾ ਮਾਲਕ ਸਿਮਰਜੀਤ ਸਿੰਘ ਪੁੱਤਰ ਗੁਰਚਰਨ ਸਿੰਘ ਇੱਥੋਂ ਗਿੱਦੜਬਾਹਾ ਦਾ ਹੈ, ਉਹ ਟੈਕਸੀ ਚਲਾਉਂਦਾ ਆਪਦੀ। ਕਾਰ ਨੰਬਰ PB 3R 9316 Swift.
ਲੜਕੀ ਤੇ ਵੀ ਪਰਚਾ ਜੀ ਕਾਰ ਖੋਹਣ ਦੇ ਵਿੱਚ?
ਨਹੀਂ, ਲੜਕੀ ਦਾ ਨਹੀਂ ਕੁਛ।
ਕੀ ਕਾਰਨ ਹੈ ਜੀ, ਜਦੋਂ ਉਹ ਨਾਲ ਹੀ ਸੀਗੀ, ਭਾਗੀਦਾਰ ਤਾਂ ਉਹ ਵੀ ਹੈ ਜੀ?
ਉਹਨੇ ਕੁਛ ਕੀਤਾ ਨਹੀਂ ਨਾ।
ਸਰ, ਇਹਨਾਂ ਦੇ ਆਪਸੀ
ਇਹਨਾਂ ਦੇ ਮਨ 'ਚ ਬੇਈਮਾਨੀ ਆਈ ਵੀ ਕਾਰ ਖੋਹ ਕੇ ਲੈ ਜਾਈਏ ਤੇ ਕਾਰ ਖੋਹ ਕੇ ਲੈ ਗਏ।
ਸਰ, ਇਹਨਾਂ ਦੇ ਆਪਸੀ ਕੀ ਸੰਬੰਧ ਨੇ?
ਇੱਕੋ ਪਿੰਡ ਦੇ ਜੀ ਇਹ ਤੇ ਇੱਕੋ ਦੁਕਾਨ ਤੇ ਆਪਸ 'ਚ ਕੰਮ ਕਰਦੇ ਸੀਗੇ।
ਬੈਕਗ੍ਰਾਉਂਡ ਕੀ ਇਹਨੇ ਕੰਮ ਕੀ?
ਉਹ ਫਰਿੱਜ ਦੀ ਦੁਕਾਨ ਤੇ ਕੰਮ ਕਰਦੇ ਆ।
ਸਰ, ਕਿੰਨੀ ਤਰੀਕ ਦੀ ਘਟਨਾ ਹੈਗੀ ਹੈ ਇਹ ਜਿਹੜੀ ਹੋਈ, ਲੈ ਕੇ ਗਏ ਲੜਕੀ ਨੂੰ?
ਇਹ 9/12 ਦੀ ਜੀ, 8/12 ਦੀ, 8/12।
ਬਾਲਗ ਹੈ ਸਰ ਸਾਰੇ?
ਉਹ ਮੁੰਡੇ ਬਾਲਗ ਹੈ, ਲੜਕੀ ਨਾਬਾਲਗ ਹੈ। ਉਹਦਾ ਵੀ ਮੈਡੀਕਲ ਕਰਾ ਕੇ ਬਣਦੀਆਂ ਧਾਰਾਵਾਂ ਜਿਹੜਾ ਵਾਧਾ ਕੀਤਾ ਜਾਊਗਾ।